Toll plaza ਆ ਗਿਆ, Toll Plaza ਆ ਗਿਆ। ਆਹ Toll Plaza ਨੇ ਬਹੁਤ ਹੀ ਸਤਾਇਆ ਹੋਇਆ ਲੋਕਾਂ ਨੂੰ। ਦਸੂਹੇ ਤੋਂ ਚੰਡੀਗੜ੍ਹ ਜਾਣਾ ਹੋਵੇ ਨਾ, ਪਹਿਲਾਂ 5 ਟੋਲ ਪਲਾਜ਼ੇ ਆਉਂਦੇ ਸੀ, ਪਰ ਆਹ ਹੁਣ ਭਗਵੰਤ ਮਾਨ ਨੇ 3 ਟੋਲ ਪਲਾਜ਼ੇ ਬੰਦ ਕਰਵਾ ਦਿੱਤੇ ਤੇ ਲੋਕਾਂ ਨੂੰ ਥੋੜੀ ਰਾਹਤ ਮਿਲੀ। ਅੱਜ ਆਪਾਂ ਜਿਹੜੇ ਟੋਲ ਪਲਾਜ਼ੇ ਦੀ ਗੱਲ ਕਰਨ ਜਾ ਰਹੇ ਹਾਂ, ਉਹ ਬਟਾਲੇ ਤੋਂ Amritsar ਰੋਡ ਜਾਂ ਕਹਿ ਲਵੋ ਕਿ Pathankot ਤੋਂ Amritsar ਰੋਡ ਤੇ ਪੈਂਦਾ ਹੈ ਕੱਥੂਨੰਗਲ Toll Plaza. ਤੁਹਾਨੂੰ ਦੱਸਾਂਗੇ ਕਿ ਇਸ ਟੋਲ ਪਲਾਜ਼ੇ ਤੋਂ ਤੁਸੀਂ ਫ੍ਰੀ 'ਚ ਕਿਵੇਂ ਲੰਘ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਸ ਟੋਲ ਪਲਾਜ਼ੇ ਤੋਂ ਤਕਰੀਬਨ 700 ਕੁ ਮੀਟਰ ਪਿੱਛੇ ਇੱਕ ਗੇਟ ਆਉਂਦਾ ਹੈ ਲੈਫਟ ਸਾਈਡ ਤੇ, ਜਦੋਂ ਆਪਾਂ ਬਟਾਲੇ ਤੋਂ Amritsar ਜਾਂਦੇ ਆ, Pathankot ਤੋਂ Amritsar ਜਾਂਦੇ ਆ। ਤੁਸੀਂ ਆ ਸਾਹਮਣੇ ਗੇਟ ਦੇਖ ਸਕਦੇ ਹੋ, ਯਾਦਗਾਰੀ ਗੇਟ ਸੰਤ ਬਾਪੂ ਈਸਰ ਸਿੰਘ ਜੀ, ਪਿੰਡ ਭੋਆ ਫਤਿਹਗੜ੍ਹ। ਯਾਰੋ, ਤੁਸੀਂ ਇਸ ਗੇਟ ਵੱਲ ਮੁੜ ਜਾਣਾ। ਜਿਹੜਾ ਆ ਤੁਸੀਂ ਰੋਡ ਦੇਖ ਰਹੇ ਹੋ, ਇਹ ਰੋਡ ਤੁਹਾਡਾ ਟੋਲ ਬਚਾ ਦੇਵੇਗਾ। ਰਸਤਾ ਜਿਹੜਾ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਦਾ। ਦੋਵੇਂ ਹੀ ਸਾਈਡ ਤੇ ਬਹੁਤ ਹੀ ਸੋਹਣੇ ਦਰਖਤ ਲੱਗੇ ਹੋਏ ਨੇ। ਬਹੁਤ ਹੀ ਵਧੀਆ ਗੱਲ ਹੈ ਇੱਥੋਂ ਦੇ ਲੋਕਾਂ ਦੀ ਕਿ ਇਹਨਾਂ ਨੂੰ ਕੁਦਰਤ ਨਾਲ ਪਿਆਰ ਏ। ਆਪਾਂ ਇਸ ਰੋਡ ਤੇ ਜਾਈ ਜਾਣਾ। ਆਹ ਸਾਹਮਣੇ ਪਿੰਡ ਆ ਗਿਆ, ਇੱਥੋਂ ਅਸੀਂ ਰਾਈਟ ਟਰਨ ਹੋ ਜਾਣਾ। ਇੱਥੇ ਤੁਹਾਨੂੰ ਪਹਿਲਾਂ ਅਸੀਂ ਦੱਸ ਦਈਏ ਵੀ ਭਾਊ, ਜੇ ਤੁਸੀਂ ਆਪਣੇ ਪੈਸੇ ਬਚਾਉਣੇ ਆ ਤੇ ਫਿਰ ਇਸ ਰਸਤੇ ਜਾਇਓ, ਕਿਉਂਕਿ ਰਸਤਾ ਬਹੁਤ ਹੀ ਜ਼ਿਆਦਾ ਖਰਾਬ ਆ। ਤੁਸੀਂ ਆਪ ਹੀ ਦੇਖ ਲਓ ਇਹ ਰੋਡ। ਸਾਡਾ ਇਹ ਵੀਡੀਓ ਦਿਖਾਉਣ ਦਾ ਮਕਸਦ ਜਸਟ ਇਹੀ ਹੈ ਕਿ ਤੁਹਾਨੂੰ ਇੱਕ ਰਸਤਾ ਦਿਖਾਉਣ ਜਾ ਰਹੇ ਹਾਂ ਜਿਹੜਾ ਤੁਹਾਡਾ ਟੋਲ ਬਚਾ ਸਕਦਾ ਹੈ। ਹੁਣ ਇਹ ਰਸਤੇ ਜਾਣ ਲਈ ਤੁਹਾਡਾ ਪਤਾ ਨਹੀਂ ਪੈਟਰੋਲ ਜਾਂ ਡੀਜ਼ਲ ਵੱਧ ਲੱਗ ਜਾਵੇ, ਪਰ ਟੋਲ ਤੋਂ ਤਾਂ ਘੱਟ ਹੀ ਲੱਗੇਗਾ। ਪਰ ਯਾਰ, ਉਹ ਰਸਤਾ ਬਹੁਤ ਹੀ ਖਰਾਬ ਆ, ਮੈਂ ਦੇਖ ਰਿਹਾ। ਤੁਸੀਂ ਵੀ ਦੇਖ ਲਓ ਵੀਡੀਓ 'ਚ। ਆ ਸਾਹਮਣੇ ਇੰਡੀਕਾ ਵਾਲਾ ਭਾਊ ਜਾ ਰਿਹਾ ਹੌਲੀ ਹੌਲੀ, ਤੇ ਮੈਂ ਹੁਣ ਇੱਥੋਂ ਗੱਡੀ ਅੱਗੇ ਕੱਢਾਂਗਾ। ਉਹ ਬਈ, ਕਰ ਲਾ ਸਾਈਡ ਤੇ ਗੱਡੀ, ਜਾਣ ਦੇ ਸਾਨੂੰ।
ਰਸਤਾ ਕਾਫੀ ਖਰਾਬ ਆ। ਇਹ ਪਤਾ ਨਹੀਂ ਹੁਣ ਜਾਣ ਬੁੱਝ ਕੇ ਰਸਤਾ ਨਹੀਂ ਬਣਾਇਆ ਜਾਂਦਾ ਕਿ ਲੋਕ ਇੱਥੋਂ ਨਹੀਂ ਟੋਲ ਬਚਾਉਣ ਦੇ ਲਈ ਜਾਂਦੇ ਨੇ ਜਾਂ ਕੋਈ ਹੋਰ ਚੱਕਰ ਆ, ਪਰ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹ ਰੋਡ ਜ਼ਰੂਰ ਬਣਾ ਦਿਓ। ਜਿਹਨਾਂ ਨੇ ਟੋਲ ਦੇਣਾ, ਆਪਣਾ ਟਾਈਮ ਬਚਾਉਣਾ, ਉਹਨਾਂ ਨੇ ਤਾਂ ਉੱਥੋਂ ਹੀ ਲੰਘ ਜਾਣਾ, ਪਰ ਜਿਹੜੇ ਥੋੜ੍ਹੇ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਨੇ, ਉਹ ਕਈ ਵੇਲੇ ਸੋਚਦੇ ਨੇ ਕਿ ਟੋਲ ਬਚਾ ਹੀ ਲਈਏ। ਆ ਦੇਖ ਲਓ ਤੁਸੀਂ, ਰਸਤਾ ਬਹੁਤ ਹੀ ਜ਼ਿਆਦਾ ਖਰਾਬ ਆ। ਤੁਸੀਂ ਆਪ ਸੋਚ ਕੇ ਇਸ ਰਸਤੇ ਜਾਇਓ, ਸਾਨੂੰ ਨਾ ਕਿਹੋ ਕਿ ਅਸੀਂ ਤੁਹਾਨੂੰ ਇਸ ਰਸਤੇ ਦੀ ਸਲਾਹ ਦਿੱਤੀ ਸੀ। ਆ ਬਾਈ, ਇੱਥੋਂ ਹੁਣ ਲੰਘਦੇ ਲੰਘਦੇ ਨਾ, ਆ ਇੱਥੇ ਇੱਕ ਪੁਲੀ ਆਉਣੀ ਆ। ਆ ਪੁਲੀ ਦੀ ਇੱਕ ਸਾਈਡ ਤਾਂ ਕਵਰ ਕੀਤੀ ਹੋਈ ਏ, ਬਟ ਦੂਜੀ ਸਾਈਡ ਕੁਝ ਵੀ ਨਹੀਂ। ਇੱਥੋਂ ਵੀ ਧਿਆਨ ਨਾਲ ਲੰਘਿਓ, ਕਿਤੇ ਐਵੇਂ ਨਾ ਤੁਹਾਡੀ ਗੱਡੀ ਸਾਈਡ ਤੇ ਡੇਗੀ ਜਾਵੇ। ਇੱਥੋਂ ਬਾਅਦ ਚ ਰਸਤਾ ਵਧੀਆ ਸਟਾਰਟ ਹੋ ਜਾਂਦਾ ਏ। ਰੋਡ ਵੀ ਕਾਫੀ ਖੁੱਲ੍ਹਾ ਏ ਤੇ ਵਧੀਆ ਬਣਿਆ ਹੋਇਆ ਏ। ਵੀਡੀਓ ਥੋੜ੍ਹੀ ਤੁਹਾਨੂੰ ਫਾਸਟ ਕਰਕੇ ਆਪਾਂ ਦਿਖਾ ਦਿੱਤੀ। ਇੰਨਾ ਸਫ਼ਰ ਤੈਅ ਕਰਨ ਤੋਂ ਬਾਅਦ ਤੁਸੀਂ ਨਿਕਲੋਗੇ ਕੱਥੂਨੰਗਲ ਸ਼ਹਿਰ ਚੋਂ, ਜਿਸ ਤੋਂ ਬਾਅਦ ਤੁਸੀਂ ਇਸ ਸ਼ਹਿਰ ਚੋਂ ਹੁੰਦੇ ਹੋਏ ਮੇਨ ਹਾਈਵੇ ਤੇ ਚੜ੍ਹਦੇ ਹੋ। ਸੋ ਇਹ ਸੀ ਅੰਮ੍ਰਿਤਸਰ ਤੋਂ ਬਟਾਲਾ ਪਠਾਨਕੋਟ ਕੱਥੂਨੰਗਲ ਟੋਲ ਪਲਾਜ਼ੇ ਦੀ ਵੀਡੀਓ, ਜਿਸ ਵਿੱਚ ਤੁਹਾਨੂੰ ਦੱਸਿਆ ਗਿਆ ਕਿ ਤੁਸੀਂ ਟੋਲ ਕਿਵੇਂ ਬਚਾਉਣਾ ਹੈ। ਪਹਿਲਾਂ ਵੀ ਤੁਹਾਡੇ ਨਾਲ ਆਪਾਂ ਇੱਕ ਇਵੇਂ ਦੀ ਵੀਡੀਓ ਸਾਂਝੀ ਕੀਤੀ ਸੀ, ਤੁਸੀਂ ਉਸ ਨੂੰ ਕਾਫੀ ਪਿਆਰ ਦਿੱਤਾ। ਇਸ ਵੀਡੀਓ ਨੂੰ ਵੀ ਤੁਸੀਂ ਆਪਣੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਟੋਲ ਬਚਾਉਣਾ ਚਾਹੁੰਦੇ ਨੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।